ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰੇ ਦਾਦੂ ਦੀ ਗਰਲਫਰੈਂਡ, ਭਾਗ ਅਖੀਰਲਾ, ਜਿਸ ਨੂੰ ਲਿਖਿਆ ਹੈ ਪ੍ਰਵਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ ਤੇ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਕੀ ਪਿਆਰ ਕਦੇ ਜਵਾਨ ਜਾਂ ਬੁੱਢਾ ਹੁੰਦਾ ਹੈ? ਮੇਰੀ ਨਜ਼ਰ ਵਿੱਚ ਪਿਆਰ ਸਿਰਫ ਤੇ ਸਿਰਫ ਪਿਆਰ ਹੀ ਰਹਿੰਦਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਸੋਚ ਕੇ ਤੁਸੀਂ ਜ਼ਰੂਰ ਦੱਸਣਾ। ਮੇਰੀਆਂ ਗੱਲਾਂ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹ ਜਿੰਨਾ ਉੱਪਰੋਂ ਮੈਨੂੰ ਗੁੱਸਾ ਦਿਖਾ ਰਹੇ ਸੀ, ਅੰਦਰੋਂ ਉਹ ਉਨਾ ਹੀ ਖੁਸ਼ ਸਨ, ਕਿਉਂਕਿ ਉਹ ਆਪਣੇ ਅਧੂਰੇ ਪਿਆਰ ਦੇ ਨਾਲ ਗੱਲਾਂ ਕਰ ਰਹੇ ਸਨ, ਜਿਸ ਪਿਆਰ ਨੂੰ ਪਰਮਾਤਮਾ ਨੇ ਉਹਨਾਂ ਤੋਂ ਦੂਰ ਕਰ ਦਿੱਤਾ ਸੀ। ਫਿਰ ਉਹਨਾਂ ਨੇ ਮੇਰੇ ਫੋਨ ਵਿੱਚੋਂ ਦੀ ਡਾਕਟਰ ਪ੍ਰਨੀਤ ਦਾ ਨੰਬਰ ਕੱਢਿਆ ਤੇ ਆਪਣੇ ਫੋਨ ਤੋਂ ਉਹਨਾਂ ਨੂੰ ਕਾਲ ਕੀਤੀ। ਉਹਨਾਂ ਨੇ ਦੱਸਿਆ ਕਿ ਇਹ ਨੰਬਰ ਉਹਨਾਂ ਦੇ ਪੋਤੇ ਦਾ ਹੈ, ਇਹ ਉਸ ਦੀ ਸ਼ਰਾਰਤ ਹੀ ਸੀ, ਤੁਸੀਂ ਬੇਫਿਕਰ ਰਹੋ, ਉਹ ਕਿਸੇ ਨੂੰ ਕੁਝ ਨਹੀਂ ਦੱਸੇਗਾ। ਮੈਂ ਕੁਝ ਦਿਨ ਪਹਿਲਾਂ ਆਪਣੀ ਕਹਾਣੀ ਉਸ ਨੂੰ ਸੁਣਾ ਰਿਹਾ ਸੀ। ਡਾਕਟਰ ਪ੍ਰਨੀਤ ਬਹੁਤ ਹੈਰਾਨ ਹੋਏ ਕਿ ਤੁਸੀਂ ਆਪਣੇ ਪੋਤੇ ਨੂੰ ਆਪਣੀ ਕਹਾਣੀ ਸੁਣਾਈ। ਬਿਸ਼ਨ, ਇਹ ਸਭ ਠੀਕ ਨਹੀਂ ਕੀਤਾ ਤੁਸੀਂ। ਉਹ ਬੱਚਾ ਹੈ, ਉਹ ਕੀ ਸੋਚ ਰਿਹਾ ਹੋਵੇਗਾ ਸਾਡੇ ਬਾਰੇ ਵਿੱਚ? ਡਾਕਟਰ ਪ੍ਰਨੀਤ ਅਜੀਬ ਜਿਹੀ ਕਸ਼ਮਕਸ਼ ਵਿੱਚ ਫਸੇ ਹੋਏ ਨਜ਼ਰ ਆਏ। ਪ੍ਰਨੀਤ, ਨਹੀਂ ਨਹੀਂ, ਦਾਦੂ ਦੀ ਗੱਲ ਸੁਣ ਕੇ ਉਹਨਾਂ ਕਿਹਾ, ਜ਼ਿੰਦਗੀ ਦਾ ਬਹੁਤ ਲੰਬਾ ਪੈਂਡਾ ਇਕੱਲੇ ਤੈਅ ਕੀਤਾ ਹੈ ਤੇ ਹੁਣ ਇਸ ਪੜਾਅ ਤੇ ਜ਼ਿੰਦਗੀ ਖੜ੍ਹੀ ਹੈ, ਉੱਥੇ ਡਰ ਨਾਲ ਮੇਰਾ ਰੋਜ਼ ਸਾਹਮਣਾ ਹੁੰਦਾ ਹੈ। ਫਿਰ ਦਾਦੂ ਨੇ ਉਹਨਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਇਹ ਮੇਰਾ ਪੋਤਾ ਹੈ, ਮੇਰਾ ਖੂਨ। ਅੱਜ ਵੀ ਇਹ ਆਪਣੇ ਤੋਂ ਜ਼ਿਆਦਾ ਮੇਰੇ ਬਾਰੇ ਵਿੱਚ ਸੋਚਦਾ ਹੈ ਤੇ ਹੁਣ ਇਹ ਪਾਗਲ ਤੁਹਾਨੂੰ ਮਿਲਣ ਦੀ ਜਿੱਦ ਕਰਦਾ ਪਿਆ ਹੈ। ਦਾਦੂ ਬੋਲੇ, ਹੁਣ ਇਹ ਤੁਹਾਨੂੰ ਵੀ ਮਿਲਣਾ ਚਾਹੁੰਦਾ ਹੈ। ਡਾਕਟਰ ਪ੍ਰਨੀਤ ਸੁਣ ਕੇ ਹੱਸਣ ਲੱਗ ਪਏ ਤੇ ਉਹਨਾਂ ਦਾਦੂ ਨੂੰ ਕਿਹਾ ਕਿ ਉਹ ਮੇਰੇ ਨਾਲ ਫੋਨ ਤੇ ਗੱਲ ਕਰਨਾ ਚਾਹੁੰਦੇ ਨੇ। ਤਾਂ ਦਾਦੂ ਨੇ ਫੋਨ ਮੇਰੇ ਵੱਲ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ, ਸਤਿ ਸ੍ਰੀ ਅਕਾਲ ਦਾਦੀ। ਤਾਂ ਉਹ ਦਾਦੀ ਸੁਣ ਕੇ ਹੱਸ ਪਈ ਤੇ ਦਾਦੂ ਨੇ ਮੇਰੇ ਸਿਰ ਤੇ ਜ਼ੋਰ ਦੀ ਹੱਥ ਮਾਰਿਆ। ਮੈਂ ਉਹਨਾਂ ਦੋਵਾਂ ਵਿਚਲਾ ਪਿਆਰ ਮਹਿਸੂਸ ਕਰ ਰਿਹਾ ਸੀ। ਉਹਨਾਂ ਨੇ ਸਾਨੂੰ ਦੋਵਾਂ ਨੂੰ ਆਪਣੇ ਘਰ ਆਉਣ ਦਾ ਸੱਦਾ ਦਿੱਤਾ ਅਤੇ ਕਿਹਾ ਕਿ ਉਹ ਵੀ ਮੈਨੂੰ ਮਿਲਣਾ ਚਾਹੁੰਦੇ ਨੇ। ਹੁਣ ਅਸੀਂ ਦੋਵੇਂ ਸਮਝ ਨਹੀਂ ਪਾ ਰਹੇ ਸੀ ਕਿ ਅਸੀਂ ਦੋਵੇਂ ਉਹਨਾਂ ਨੂੰ ਮਿਲਣ ਲਈ ਕਿਹੜੇ ਰਸਤੇ ਨਾਲ ਜਾਵਾਂਗੇ।
ਦਾਦੂ ਨੇ ਹਾਂ ਕਹਿਣ ਲਈ ਕਿਹਾ। ਅਸੀਂ ਦੋਵੇਂ ਸ਼ਾਮ ਦੀ ਚਾਹ ਉੱਤੇ ਉਹਨਾਂ ਦੇ ਕੋਲ ਗਏ। ਮੈਂ ਅੱਜ ਬਹੁਤ ਖੁਸ਼ ਸੀ ਕਿ ਮੈਂ ਆਪਣੇ ਦਾਦੂ ਦੇ ਪਹਿਲੇ ਪਿਆਰ ਨੂੰ ਮਿਲਣ ਜਾ ਰਿਹਾ ਹਾਂ। ਮੈਂ ਤਿਆਰ ਹੁੰਦਾ ਹੋਇਆ ਸੋਚ ਰਿਹਾ ਸੀ ਕਿ ਦਾਦੀ ਤੇ ਡਾਕਟਰ ਪ੍ਰਨੀਤ ਵਿੱਚ ਸਾਰੀਆਂ ਗੱਲਾਂ ਤਾਂ ਸੇਮ ਹੀ ਨੇ, ਤਾਂ ਹੀ ਤਾਂ ਦਾਦੂ ਨੂੰ ਉਹਨਾਂ ਦੋਵਾਂ ਨਾਲ ਪਿਆਰ ਹੋ ਗਿਆ। ਉਹ ਦੋਵੇਂ ਬਹੁਤ ਖੂਬਸੂਰਤ ਸਨ। ਮੇਰੀ ਦਾਦੀ ਇੱਕ ਪੁਰਾਣੇ ਫਿਲਮੀ ਸਟਾਰ ਵਰਗੀ ਸੀ ਅਤੇ ਡਾਕਟਰ ਪ੍ਰਨੀਤ, ਮਾਸ਼ਾ ਅੱਲਾ, ਦੋਵੇਂ ਬਹੁਤ ਸੁੰਦਰ ਸਨ। ਦੋਵੇਂ ਪੜ੍ਹੇ ਲਿਖੇ ਸਨ ਅਤੇ ਆਪਣੇ ਪੈਰਾਂ ਤੇ ਖੜ੍ਹੇ ਸਨ। ਇੱਕ ਡਾਕਟਰ ਸੀ ਅਤੇ ਦੂਜਾ ਸਰਕਾਰੀ ਅਧਿਆਪਕ। ਦੋਵੇਂ ਦਾਦੂ ਨੂੰ ਬਹੁਤ ਪਿਆਰ ਕਰਦੇ ਸਨ। ਇਸ ਕਾਰਨ ਦਾਦੂ ਨਾ ਤਾਂ ਪ੍ਰਨੀਤ ਨੂੰ ਭੁੱਲ ਸਕੇ ਅਤੇ ਨਾ ਹੀ ਦਾਦੀ ਨੂੰ। ਸਭ ਤੋਂ ਮਹੱਤਵਪੂਰਨ ਗੱਲ, ਉਹ ਦੋਵੇਂ ਹੀ ਦਾਦੂ ਦੀ ਖੁਸ਼ੀ ਚਾਹੁੰਦੇ ਸਨ, ਭਾਵੇਂ ਇਹ ਉਹਨਾਂ ਦੇ ਨਾਲ ਹੋਵੇ ਜਾਂ ਉਹਨਾਂ ਦੇ ਬਿਨਾਂ। ਹੁਣ ਅਸੀਂ ਤਿਆਰ ਸੀ ਉਹਨਾਂ ਦੇ ਘਰ ਜਾਣ ਵਾਸਤੇ। ਮੈਂ ਥੋੜ੍ਹਾ ਨਰਵਸ ਸੀ, ਪਰ ਦਾਦੂ ਤਾਂ ਮੇਰੇ ਤੋਂ ਕਿਤੇ ਜ਼ਿਆਦਾ ਘਬਰਾਏ ਹੋਏ ਸੀ, ਜਿਵੇਂ ਮੈਂ ਉਹਨਾਂ ਨੂੰ ਕੁੜੀ ਦਿਖਾਉਣ ਲਿਜਾ ਰਿਹਾ ਹੋਵਾਂ। ਦਾਦੂ ਦੇ ਹੱਥ ਬਹੁਤ ਠੰਡੇ ਸੀ ਤੇ ਕੰਬਦੇ ਵੀ ਪਏ ਸੀ। ਅਸੀਂ ਕੁਝ ਹੀ ਦੇਰ ਬਾਅਦ ਉਹਨਾਂ ਦੇ ਘਰ ਦੇ ਬਾਹਰ ਸੀ। ਕਾਰ ਵਿੱਚੋਂ ਬਾਹਰ ਨਿਕਲਣ ਲੱਗੇ ਦਾਦੂ ਬਾਰ-ਬਾਰ ਕਾਰ ਦੇ ਸ਼ੀਸ਼ੇ ਵਿੱਚੋਂ ਆਪਣੇ ਆਪ ਨੂੰ ਦੇਖ ਰਹੇ ਸੀ ਤੇ ਬਾਰ-ਬਾਰ ਮੈਨੂੰ ਇੱਕੋ ਹੀ ਸਵਾਲ ਪੁੱਛ ਰਹੇ ਸੀ, ਯਾਰ, ਮੈਂ ਠੀਕ ਲੱਗ ਰਿਹਾ ਹਾਂ? ਉਹ ਮੈਨੂੰ ਪਹਿਚਾਣ ਤਾਂ ਲਊ ਨਾ? ਮੈਂ ਹੱਸ ਕੇ ਕਿਹਾ, ਦਾਦੂ, ਉਹਨਾਂ ਨੇ ਇੰਨੇ ਸਾਲ ਬਾਅਦ ਤੁਹਾਡੇ ਇੱਕ ਹੈਲੋ ਬੋਲਣ ਤੇ ਤੁਹਾਡੀ ਆਵਾਜ਼ ਪਹਿਚਾਣ ਲਈ, ਤਾਂ ਕੀ ਉਹ ਤੁਹਾਨੂੰ ਦੇਖ ਕੇ ਪਹਿਚਾਨਣਗੇ ਨਹੀਂ? ਇਹ ਕਿਵੇਂ ਹੋ ਸਕਦਾ ਹੈ? ਹੁਣ ਤੁਸੀਂ ਕਨਫਿਊਜ਼ ਨਾ ਹੋਵੋ ਤੇ ਚੱਲੋ ਆਪਾਂ ਉਹਨਾਂ ਦੇ ਘਰ ਚੱਲੀਏ। ਅਸੀਂ ਉਹਨਾਂ ਦੇ ਘਰ ਜਾ ਡਰਾਇੰਗ ਰੂਮ ਵਿੱਚ ਬੈਠ ਗਏ। ਮੈਂ ਉਹਨਾਂ ਨੂੰ ਆਉਂਦੇ ਦੇਖ ਕੇ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ ਅਤੇ ਉਹਨਾਂ ਦੇ ਪੈਰਾਂ ਨੂੰ ਛੂਹਿਆ ਅਤੇ ਉਹਨਾਂ ਨੇ ਆਪਣੇ ਆਪ ਮੇਰੇ ਹੱਥਾਂ ਨੂੰ ਆਪਣੇ ਹੱਥ ਵਿੱਚ ਲੈ ਲਿਆ ਤੇ ਫਿਰ ਬੋਲੇ, ਬਿਸ਼ਨ, ਇਹ ਤੁਹਾਡੀ ਕਾਰਬਨ ਕਾਪੀ ਹੈ। ਖੁਸ਼ ਰਹੋ ਬੇਟਾ, ਲੰਬੀ ਉਮਰ ਹੋਵੇ। ਬੋਲ ਉਹਨਾਂ ਮੈਨੂੰ ਜੱਫੀ ਵਿੱਚ ਲੈ ਲਿਆ। ਮੈਨੂੰ ਉਸ ਵੇਲੇ ਸ਼ਰਮ ਆ ਰਹੀ ਸੀ। ਘੰਟਿਆਂ ਬੱਧੀ ਗੱਲਾਂ ਕਰਨ ਬਾਅਦ ਜਦੋਂ ਅਸੀਂ ਉੱਥੋਂ ਤੁਰੇ ਤਾਂ ਮੈਂ ਡਾਕਟਰ ਪ੍ਰਨੀਤ ਨੂੰ ਕਿਹਾ, ਮੈਂ ਤੁਹਾਨੂੰ ਦਾਦੀ ਕਹਿ ਸਕਦਾ ਹਾਂ? ਤਾਂ ਉਹਨਾਂ ਦਾਦੂ ਵੱਲ ਵੇਖਿਆ ਤੇ ਬੋਲੇ, ਨਹੀਂ, ਮੈਂ ਬਸੰਤ ਜਿੰਨੀ ਲੱਕੀ ਨਹੀਂ ਹਾਂ, ਇਸ ਲਈ ਮੈਂ ਤੇਰੇ ਦਾਦੀ ਦੀ ਥਾਂ ਨਹੀਂ ਲੈ ਸਕਦੀ। ਮੈਂ ਛੋਟਾ ਜਿਹਾ ਮੂੰਹ ਲੈ ਕੇ ਬਾਹਰ ਆਉਣ ਲੱਗਾ ਤਾਂ ਉਹ ਬੋਲੇ, ਛੋਟੀ ਦਾਦੀ ਕਿਵੇਂ ਰਹੇਗਾ?
ਤਾਂ ਅਸੀਂ ਤਿੰਨੋਂ ਹੱਸ ਪਏ। ਮੈਂ ਬਹੁਤ ਖੁਸ਼ ਸੀ। ਮੈਂ ਆਪਣੇ ਦਾਦੂ ਦਾ ਇਕੱਲਾਪਣ ਖਤਮ ਕਰ ਦਿੱਤਾ ਸੀ। ਮੈਂ ਉਹਨਾਂ ਨੂੰ ਖੁਸ਼ ਦੇਖ ਕੇ ਸੋਚ ਰਿਹਾ ਸੀ ਤੇ ਦਿਲ ਹੀ ਦਿਲ ਅੰਦਰ ਵੀ ਸੋਚ ਰਿਹਾ ਸੀ, ਇਸ ਪਿਆਰ ਨੂੰ ਮੈਂ ਕੀ ਨਾਮ ਦੇਵਾਂ? ਦੋਸਤੋ, ਇਹ ਕਹਾਣੀ ਦਾਦੇ ਪੋਤੇ ਦੇ ਪਿਆਰ ਨੂੰ ਤਾਂ ਦਿਖਾਈ ਦਿੰਦੀ ਹੀ ਹੈ, ਨਾਲ ਹੀ ਸਾਨੂੰ ਇਹ ਸੋਚਣ ਨੂੰ ਵੀ ਮਜਬੂਰ ਕਰਦੀ ਹੈ ਕਿ ਸਾਡੇ ਬਜ਼ੁਰਗਾਂ ਨੂੰ ਜ਼ਿੰਦਗੀ ਦੇ ਇੱਕ ਮੋੜ ਤੇ ਸਾਥ ਦੀ ਲੋੜ ਬਹੁਤ ਹੁੰਦੀ ਹੈ, ਸਪੈਸ਼ਲੀ ਉਦੋਂ ਜਦੋਂ ਲਾਈਫ ਪਾਰਟਨਰ ਸਾਥ ਛੱਡ ਜਾਵੇ। ਸੋ ਆਪਣੇ ਵਿਅਸਤ ਜੀਵਨ ਵਿੱਚੋਂ ਥੋੜ੍ਹਾ ਜਿਹਾ ਟਾਈਮ ਆਪਣੇ ਬਜ਼ੁਰਗਾਂ ਲਈ ਜ਼ਰੂਰ ਕੱਢਿਆ ਕਰੋ। ਹੋ ਸਕਦਾ ਹੈ ਸਾਨੂੰ ਉਹ ਜੀਣ ਦੀ ਨਵੀਂ ਰਾਹ ਦਿਖਾ ਦੇਣ। ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਅੰਤ ਤੱਕ ਦੇਖਣ ਲਈ, ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ।